ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਸਾਰ ਨਾ ਲੈਣ ਵਾਲੀ ਸਰਕਾਰ ਹਾਏ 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 ਹਾਏ। ਡਾਕਟਰਾਂ ਦੀ ਪੱਤ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾ ਸਰਕਾਰ ਹਾਏ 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 ਹਾਏ। ਡਾਕਟਰ ਦੇ ਪੀੜਤਾਂ ਨੂੰ ਸਜ਼ਾਵਾਂ ਰੋਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੂੰਗੀ ਤੇ ਬੋਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਸਾਰ ਨਾ ਲੈਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਕਮੀ ਤੇ ਡਿਊਟੀ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਵਾਈਟ ਬਹੁਤ ਲਾਈਵ ਲਾਈਵ
ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ।
ਹਾਂਜੀ, ਜਿਹੜਾ ਇਹ ਅੱਜ ਦਾ ਪ੍ਰੋਟੈਸਟ ਹੈਗਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਅ, ਕਲਕੱਤਾ ਵਿਖੇ ਜੋ ਇੱਕ ਬਹੁਤ ਹੀ ਅਣਮਨੁੱਖੀ ਘਟਨਾ ਜਿਹੜੀ ਵਾਪਰੀ ਹੈ, ਡਾਕਟਰ ਮੋਮਿਤਾ ਦੇ ਨਾਲ ਬਹੁਤ ਹੀ ਅਣਮਨੁੱਖੀ ਵਿਵਹਾਰ ਕੀਤਾ ਗਿਆ, ਮਰਡਰ ਆਫਟਰ ਰੇਪ, ਜਿਹਦੇ ਜਿਸ ਕਰਕੇ ਕਿ ਅ, ਸਿਰਫ ਸਾਡੇ ਦੇਸ਼ ਦੀ ਜਿਹੜੀ ਹੈਗੀ ਆ, ਪੂਰੇ ਵਰਲਡ 'ਚ ਬਦਨਾਮੀ ਹੋਈ ਹੈਗੀ ਹੈ। ਤੇ ਅਸੀਂ ਚਾਹੁੰਦੇ ਹਾਂ ਸਰਕਾਰ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਉਹਦੇ ਦੋਸ਼ੀ ਆ, ਉਹਨਾਂ ਨੂੰ ਸਖਤ ਤੇ ਸਖਤ ਸਜ਼ਾਵਾਂ ਦੇ ਦੇ ਦਿਵਾਵੇ ਤੇ ਜਿਹੜੇ ਉਹਦੇ ਪਰਿਵਾਰ ਦਾ ਜਿਹੜਾ ਹੈਗਾ ਦੁੱਖ ਥੋੜਾ ਘਟ ਸਕੇ। ਇਸ ਦੇ ਨਾਲ ਹੀ ਅਸੀਂ ਇਹ ਵੀ ਗੁਹਾਰ ਲਾਉਂਦੇ ਆ ਕਿ ਸਾਡੀਆਂ ਫੀਮੇਲਸ ਦੀ ਜਿਹੜੀ ਪ੍ਰੋਟੈਕਸ਼ਨ ਕੀਤੀ ਸਾਡੇ ਜਾਵੇ, ਸਾਡੀਆਂ ਮਾਵਾਂ, ਧੀਆਂ, ਭੈਣਾਂ ਦੀ ਜਿਹੜੀ ਪ੍ਰੋਟੈਕਸ਼ਨ ਦਿੱਤੀ ਜਾਵੇ ਉਹਨਾਂ ਨੂੰ, ਖਾਸ ਕਰ ਉਹ ਜਿਹੜੀ ਆ ਜੌਬ ਕਰਨ ਵਾਲੀਆਂ ਲੇਡੀਜ਼ ਨੇ, ਤਾਂ ਕਿ ਜਿਹੜਾ ਉਹਨਾਂ ਦਾ ਮਨੋਬਲ ਹੈ ਉਹ ਨਾ ਡਿੱਗੇ। ਸਰਕਾਰ ਇਹ ਇਨਸ਼ੋਰ ਕਰੇ ਕਿ ਖਾਸ ਕਰ ਜੋ ਨਾਈਟ ਡਿਊਟੀਆਂ ਕਰਨ ਵਾਲੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਪੁਖਤਾ ਜੋ ਪ੍ਰਬੰਧ ਕੀਤੇ ਜਾਣ ਸੁਰੱਖਿਆ ਦੇ। ਸਾਡਾ ਇਹੀ ਜਿਹੜਾ ਅੱਜ ਦਾ ਜਿਹੜਾ ਪ੍ਰੋਟੈਸਟ ਦਾ ਮੋਟਿਵ ਹੈਗਾ ਜੀ। ਸ਼ੁਕਰੀਆ।
ਕਿੱਥੋਂ ਸ਼ੁਰੂ ਕੀਤਾ ਸੀਗਾ ਕਿ?
ਇਸ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸ਼ੁਰੂ ਕਰਕੇ ਤੇ ਸਾਰੀ ਮਾਰਕੀਟ ਤੋਂ ਘੁੰਮਦੇ ਹੋਏ ਅ, ਗੁਰਦੁਆਰਾ ਅ, ਰਵਿਦਾਸ ਚੌਂਕ ਦੇ ਕੋਲ ਜਾ ਕੇ ਜਿਹੜਾ ਅਸੀਂ ਇਹਨੂੰ ਸਮਾਪਤ ਕਰਾਂਗੇ। ਇਹ ਜਿਹੜਾ ਪੀਸਫੁਲ ਪ੍ਰੋਟੈਸਟ ਹੈਗਾ, ਇਸ ਦਾ ਮੇਨ ਮੋਟਿਵ ਹੈ ਕਿ ਜੋ ਡਾਕਟਰ ਸਾਹਿਬ ਨੂੰ ਇਨਸਾਫ ਦਿੱਤਾ ਜਾਵੇ, ਜਿਨ੍ਹਾਂ ਨਾਲ ਕਿ ਅਣਮਨੁੱਖੀ ਵਿਵਹਾਰ ਕੀਤਾ, ਤੇ ਨਾਲ ਹੀ ਜਿਹੜੀਆਂ ਹੈਗਾ ਇਨ ਫਿਊਚਰ ਇਦਾਂ ਦੀਆਂ ਘਟਨਾਵਾਂ ਨਾ ਹੋਣ ਤੇ ਸਰਕਾਰ ਜਿਹੜੀ ਹੈਗੀ ਆ ਫੀਮੇਲਸ ਦੀ ਜਿਹੜੀ ਹੈਗੀ ਆ ਪ੍ਰੋਟੈਕਸ਼ਨ ਵਾਸਤੇ ਕਦਮ ਚੁੱਕੇ। ਸ਼ੁਕਰੀਆ।
ਅੱਜ ਦੇ ਪ੍ਰੋਟੈਸਟ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਨੰਦਪੁਰ ਸਾਹਿਬ ਦੀ ਸਮੂਹ ਸੰਗਤ ਤੇ ਡਾਕਟਰ ਰਣਬੀਰ ਜੀ ਵੱਲੋਂ ਬਹੁਤ ਵ- ਉਪਰਾਲਾ ਕੀਤਾ ਗਿਆ ਵਧੀਆ ਲੋਕਾਂ ਨੂੰ ਜਾਗਰੂਕ ਕਰਨ ਲਈ, ਕਿਉਂਕਿ ਡੇ ਬਾਈ ਡੇ ਜਿਹੜਾ ਔਰਤਾਂ ਦੇ ਨਾਲ ਇਹ ਦੁਰਵਿਹਾਰ ਔਰ ਤਸ਼- ਤਸ਼ੱਦਦ ਹੋ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖਿਆ ਕੋਲਕਾਤਾ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਬੜਾ ਮਤਲਬ ਘਿਨਾਉਣਾ ਜੁਰਮ ਕੀਤਾ ਗਿਆ। ਉਹ ਬੜੀ ਦਰਿੰਦਗੀ ਦੇ ਨਾਲ ਉਹਦੇ ਨਾਲ ਇੱਕ ਮ- ਦੁਸ਼ਕਰਮ ਕਰਕੇ, ਉਹਦੇ ਸਰੀਰ ਨੂੰ ਫ- ਫੱਟੜ ਕਰਕੇ, ਮਤਲਬ ਲਹੂ ਲੁਹਾਨ ਕਰਕੇ ਉਹਨੂੰ ਉੱਥੇ, ਮੈਂ ਇਹ ਕਹਿੰਦਾ ਵੀ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਕਿਸ ਤਰੀਕੇ ਨਾਲ ਉਸ ਔਰਤ ਨੇ ਤੀਹ ਘੰਟੇ ਆਪਣੀ ਡਿਊਟੀ ਦਿੱਤੀ, ਕਹਿੰਦੇ ਪਹਿਲਾਂ ਆਪਣੀ ਜਿਹੜੀ ਜੌਬ ਸੀ ਉਹਦੇ ਤੇ ਉਹ ਉਹ ਤਾਇਨਾਤ ਸੀ, ਤੇ ਜਿਹੜੇ ਦਰਿੰਦੇ ਉਹ ਬਾਜ ਅੱਖ ਜਿਹੜੀ ਨਿਗਾਹ ਲੈ ਕੇ ਬੈਠੇ, ਦਰਿੰਦਗੀ ਦੀ ਨਿਗਾਹ ਲੈ ਕੇ ਬੈਠੇ ਹੋਏ ਸੀ, ਬੜੀ ਘਿਨਾਉਣੀ ਉਹਨਾਂ ਨੇ ਹਰਕਤ ਕੀਤੀ ਹੈ। ਉਹਦੇ ਨਾਲ ਜਿਹੜਾ ਦੁਸ਼ਕਰਮ ਹੋਇਆ, ਉਸ ਤੋਂ ਬਾਅਦ ਹੋਰ ਵੀ ਵੱਖ-ਵੱਖ ਹਿੰਦੁਸਤਾਨ ਦੇ ਵਿੱਚ ਬੱਚਿਆਂ ਦੇ ਨਾਲ ਰੇਪ ਹੋਇਆ ਆ। ਥੋੜੇ ਦਿਨਾਂ 'ਚ ਤੁਸੀਂ ਪੱਤਰਕਾਰ ਵੀਰ, ਉਹ ਸਾਰੇ ਭਾਈਚਾਰੇ ਜਾਣਦੇ ਨੇ ਕਿਸ ਤਰੀਕੇ ਨਾਲ ਔਰਤਾਂ ਦਾ ਦੁਸ਼- ਅਹ ਦੁਰਵਿਹਾਰ ਇੱਥੇ ਅ, ਹਿੰਦੁਸਤਾਨ ਦੀ ਧਰਤੀ ਦੇ ਵਿੱਚ ਹੋ ਰਿਹਾ ਹੈ। ਉਹਦੇ ਖਿਲਾਫ ਜਿਹੜਾ ਇਹ ਪ੍ਰੋਟੈਸਟ ਹੋਇਆ ਹੈ, ਇਹ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਜਿਹੜੇ ਸ਼ਰਾਰਤੀ ਅਨਸਰ ਹੈਗੇ, ਜਿਹੜੇ ਇਹ ਮੁਜਰਮ ਹੈਗੇ, ਇਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾਵਾਂ ਦਿੱਤੀਆਂ ਜਾਣ, ਨਹੀਂ ਤਾਂ ਇਹ ਸੰਘਰਸ਼ ਜਿਹੜਾ ਵੱਧਦਾ ਜਾਏਗਾ, ਲੋਕਾਂ ਦਾ ਰੋਹ ਵੱਧਦਾ ਜਾਏਗਾ, ਲੋਕਾਂ ਨੇ ਆਪਣੇ ਹੱਥ 'ਚ ਕਾਨੂੰਨ ਫੜ ਕੇ ਇਨਸਾਫ ਲੈਣ ਦੀ ਇਹ ਇਹ ਅ, ਕੋਸ਼ਿਸ਼ ਕਰਨਗੇ। ਇਸ ਕਰਕੇ ਮੈਂ ਬੇਨਤੀ ਕਰਦੇ ਸਰਕਾਰਾਂ ਨੂੰ, ਉਸ ਲੜਕੀ ਨੂੰ ਜਿਹਦੇ ਨਾਲ ਇੰਨਾ ਜਿਹੜਾ ਦੁਰਵਿਹਾਰ ਕੀਤਾ ਗਿਆ, ਉਹਨੂੰ ਇਨਸਾਫ ਦਿੱਤਾ ਜਾਵੇ ਜੀ।
ਕਰ
ਰਣਜੀਤ ਸਿੰਘ।
ਹਾਂਜੀ ਹਾਂਜੀ।
ਅੱਜ ਦਾ ਇਹ ਰੋਸ ਮਾਰਚ ਡਾਕਟਰ ਮੋਮਿਤਾ, ਜਿਨ੍ਹਾਂ ਦੇ ਨਾਲ ਕਲਕੱਤੇ ਦੇ ਵਿੱਚ ਬਹੁਤ ਦੁਖਦਾਇਕ ਘਟਨਾ ਪਿਛਲੇ ਦਿਨੀ ਵਾਪਰੀ ਹੈ। ਸੋ ਅੱਜ ਦਾ ਇਹ ਇਕੱਠ ਜਿਹੜਾ ਇਹ ਰੋਸ ਮਾਰਚ ਹੈ, ਇਹ ਜਿਹੜੇ ਸਾਡੇ ਸ਼ਹਿਰ ਦੇ ਸ਼ਾਂਤੀ ਪਸੰਦ ਲੋਕ ਨੇ, ਨਿਆਂ ਪਸੰਦ ਲੋਕ, ਉਹ ਇਕੱਠੇ ਹੋਏ ਇੱਕ ਮੰਚ ਦੇ ਉੱਤੇ ਤੇ ਡਾਕਟਰ ਮੋਮਿਤਾ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਸਾਡੇ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਕਿ ਕਿੰਨੀ ਬੁਰੇ ਤਰੀਕੇ ਦੇ ਨਾਲ ਉਹ ਡਾਕਟਰ ਸੀ ਜਿਹੜੀ, ਉਹਨੂੰ ਉਹਦੇ ਨਾਲ ਕਤਲ ਕੀਤਾ ਗਿਆ, ਉਹਦਾ ਕਤਲ ਹੋਇਆ, ਉਹਦਾ ਬਲਾਤਕਾਰ ਹੋਇਆ। ਔਰ ਅੱਜ ਦੇ ਸੱਭਿਅਕ ਸਮਾਜ ਦੇ ਵਿੱਚ ਵੀ ਅਸੀਂ ਇੱਕੀਵੀਂ ਸਦੀ ਦੇ ਵਿੱਚ ਕਹਿੰਦੇ ਹਾਂ ਅਸੀਂ ਰਹਿ ਰਹੇ ਹਾਂ ਤੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ ਉਹ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ, ਜਿਹੜੀਆਂ ਕਿ ਬਿਲਕੁਲ ਵੀ ਅਸੈਪਟੇਬਲ ਨਹੀਂ ਹੈ। ਸੋ ਸਰਕਾਰ ਨੂੰ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦੇ ਹੋਏ ਇਹ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਔਰ ਜਲਦ ਤੋਂ ਜਲਦ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ, ਨਹੀਂ ਤਾਂ ਫਿਰ justice delayed is justice denied ਵਾਲੀ ਗੱਲ ਹੋ ਜਾਂਦੀ ਹੈ। ਸੋ ਸਰਕਾਰਾਂ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਇਹ ਦੋਸ਼ੀ ਜਿਹੜੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣ। ਧੰਨਵਾਦ।
ਡਾਕਟਰਾਂ ਨੂੰ ਰੱਬ ਦਾ ਰੂਪ ਵੀ ਕਿਹਾ ਜਾਂਦਾ ਤੇ ਫਿਰ ਵੀ ਇਹ ਤਸ਼ੱਦਦ ਕਿੰਨਾ?
ਇਹ ਬਹੁਤ ਘਿਨਾਉਣੀ ਹਰਕਤ ਹੈ ਜੀ, ਔਰ ਜਿਹਨੇ ਵੀ ਇਹ ਕੀਤੀ ਹੈ ਤਾਂ ਮੈਂ ਕਹਿੰਦਾ ਵੀ ਉਹ ਸੱਭਿਅਕ ਸਮਾਜ ਦੇ ਵਿੱਚ ਰਹਿਣ ਦੇ ਕਾਬਿਲ ਨਹੀਂ ਹੈ, ਕਿਉਂਕਿ ਡਾਕਟਰ ਤਾਂ ਰੱਬ ਦਾ ਦੂਸਰਾ ਰੂਪ ਹੁੰਦੇ ਆ ਤੇ ਜੀਵਨ ਦਾਨ ਦੇਣ ਵਾਲੇ ਨੇ, ਤੇ ਜਿਹਨੇ ਡਾਕਟਰ ਦੀ ਜਾਨ ਲੈ ਲਈ ਉਹ ਕਿੰਨਾ ਕੁ ਸੱਭਿਅਕ ਹੋਏਗਾ ਜਾਂ ਕਿੰਨਾ ਕੁ ਸਾਡੇ ਸਮਾਜ ਦੇ ਵਿੱਚ ਰਹਿਣ ਦੇ ਯੋਗ ਹੋਏਗਾ। ਸੋ ਅਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਔਰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ।
ਇਹ ਵੀ ਹੋ ਰਿਹਾ, ਜਿਹੜੇ ਲੇਡੀਜ਼ ਡਾਕਟਰ ਹੋਰ ਵੀ ਹੈ, ਘਟਨਾ ਤੋਂ ਡਰਦੇ ਆ, ਵਿੱਚ ਵੀ ਮਾਪੇ ਜਾਣੀ ਕਿ ਇ- ਇਸ ਇਸ ਲਾਈਨ ਤੋਂ ਦੂਰ ਹੋਣ ਨੂੰ ਵੀ ਕਹਿ ਰਹੇ ਆ।
ਹਾਂਜੀ, ਬਿਲਕੁਲ। ਤੇ ਨਾਲ ਹੀ ਸਰਕਾਰਾਂ ਦਾ ਇਹ ਵੀ ਫਰਜ਼ ਬਣਦਾ ਹੈ ਕਿ ਜਿਹੜੇ ਜਿੰਨੇ ਵੀ ਡਾਕਟਰਸ ਨੇ, ਜਿਹੜੇ ਨਾਈਟ ਡਿਊਟੀ ਕਰ ਰਹੇ ਆ, ਕੋਈ ਵੀ ਮੁਲਾਜ਼ਮ ਹੈ, ਖਾਸ ਕਰਕੇ ਇਸਤਰੀਆਂ ਨੇ ਜਿਹੜੀਆਂ ਜਿਹੜੀਆਂ ਰਾਤ ਨੂੰ ਨੌਕਰੀ ਕਰਨ ਪੇਸ਼ਾ ਕਰਨ ਵਾਸਤੇ ਜਾਂਦੀਆਂ ਨੇ, ਨੌਕਰੀ ਕਰਦੀਆਂ, ਉਹਨਾਂ ਸਾਰਿਆਂ ਦੀ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਜਿਹੜਾ ਹੈਗਾ ਉਹ ਸਰਕਾਰਾਂ ਦੇ ਵੱਲੋਂ ਕੀਤਾ ਜਾਣਾ ਚਾਹੀਦਾ, ਤਾਂ ਕਿ ਇਹ ਜਿਹੀਆਂ ਜਿਹੜੀਆਂ ਹਿਰਦੇ ਵਲੂੰਧਰਨ ਵਾਲੀਆਂ ਘਟਨਾਵਾਂ ਨੇ, ਇਹ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਤੋਂ ਬਚਿਆ ਜਾ ਸਕੇ। ਤੇ ਇੱਕ ਅਪੀਲ ਮੈਂ ਹੋਰ ਮਾਤਾ ਪਿਤਾ ਨੂੰ ਵੀ ਕਰਨਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਲਿਖਾਉਂਦੇ ਤਾਂ ਹੈ, ਅਸੀਂ ਜ਼ਰੂਰ ਉਹਨਾਂ ਬੱਚਿਆਂ ਨੂੰ ਸੈਲਫ ਡਿਫੈਂਸ ਦੇ ਲਈ ਵੀ ਤਿਆਰ ਕਰੀਏ ਬੱਚਿਆਂ ਨੂੰ, ਕਿ ਜੇਕਰ ਕਿਤੇ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਦਾ ਬੱਚੀ ਨੂੰ ਸਾਹਮਣਾ ਕਰਨਾ ਪੈਂਦਾ ਤਾਂ ਉਹ ਆਪਣਾ ਬਚਾਅ ਕਰ ਸਕੇ।
ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਮਮਤਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਡਾਕਟਰ ਦੇ ਕਾਤਲਾਂ ਨੂੰ ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਡਾਕਟਰ ਦੇ ਕਾਤਲਾਂ ਨੂੰ ਸਜ਼ਾਵਾਂ ਦੇਣ ਤੋਂ ਰੋਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਬਚਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੀਆਂ ਭੈਣਾਂ ਦੀ ਪੱਤ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੋਸ ਮਾਰਚ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਡਾਕਟਰ ਮਮਤਾ ਦੇ ਦੋਸ਼ੀਆਂ ਨੂੰ ਫਾਂਸੀ ਸਜ਼ਾ ਦਵਾਓ।
ਹੱਕ ਸੱਚ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਨਸਾਫ ਦਿਓ, ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਡਾਕਟਰਾਂ ਦੀ ਪੱਤ ਰੋਲਣ ਵਾਲੀ ਸਰਕਾਰ ਹਾਏ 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 ਹਾਏ। ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਦਾਂ ਕਰਨਾ।
ਹਾਂ, ਇਨਸਾਫ ਦਿਓ, ਔਰਤਾਂ ਦੀ ਪੱਤ ਦੀ ਰਾਖੀ ਕਰੋ, ਰਾਖੀ ਕਰੋ, ਰਾਖੀ ਕਰੋ। ਔਰਤਾਂ ਦੀ ਪੱਤ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਮਤਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਠੀਕ ਹੈ, ਰੋਟੇਟ ਕਰਦਾ।
ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਰੇਪ ਕਰਨ ਵਾਲੀ ਸਰਕਾਰ ਦਾ ਪੱਖ ਲੈਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਨਾਲ ਰੇਪ ਕਰਨ ਵਾਲੀ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਮਮਤਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਮਤਾ ਸਰਕਾਰ ਹਾਏ ਹਾਏ, ਹਾਏ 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 ਹਾਏ। ਡਾਕਟਰਾਂ ਦੀ ਪੱਤ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਸਾਰ ਲਵੋ, ਸਾਰ ਲਵੋ, ਸਾਰ ਲਵੋ। ਡਾਕਟਰਾਂ ਦੀ ਸਾਰ ਲਵੋ, ਸਾਰ ਲਵੋ, ਸਾਰ ਲਵੋ। ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਚੱਕਿਆ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਸੱਚ ਲਈ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰਾਂ ਦੀ ਪੱਤ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀੜਤ ਮਹਿਲਾ ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਹਾਏ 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 ਹਾਏ, ਗੱਲ ਨਹੀਂ ਸੁਣਦੀ, ਹਾਏ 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 ਹਾਏ, ਰੱਜ ਕੇ ਪਿੱਟੋ, ਹਾਏ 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 ਹਾਏ, ਗੱਲ ਨਹੀਂ ਸੁਣਦੀ, ਹਾਏ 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 ਹਾਏ। ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਡਾਕਟਰ ਮੋਮਿਤਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਮੋਮਿਤਾ ਦਾ ਪਰਿਵਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਗੀ ਬੋਲੀ ਤੇ ਬੈਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਮੁਰਦਾਬਾਦ, ਮੁਰਦਾਬਾਦ। ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪਹਿਲਾਂ ਡਾਕਟਰ ਦੇ ਕਾਤਲਾਂ ਨੂੰ ਫਾਂਸੀ ਲਾਓ, ਫਾਂਸੀ ਲਾਓ, ਫਾਂਸੀ ਲਾਓ। ਪਹਿਲਾਂ ਡਾਕਟਰ ਦੇ ਕਾਤਲਾਂ ਨੂੰ ਫਾਂਸੀ ਲਾਓ, ਫਾਂਸੀ ਲਾਓ, ਫਾਂਸੀ ਲਾਓ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਪਹਿਲਾਂ ਡਾਕਟਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪਹਿਲਾਂ ਡਾਕਟਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਹੋਰ ਕਰ ਲਓ, ਇੱਥੇ ਕਰ ਲਓ, ਹੋਰ ਵੀ
ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਮਮਤਾ ਸਰਕਾਰ ਹਾਏ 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 ਹਾਏ, ਰੱਜ ਕੇ ਪਿੱਟੋ ਹਾਏ ਹਾਏ
ਡਾਕਟਰ ਕਿੱਥੇ? ਡਾਕਟਰ ਡਾਕਟਰ ਸਾਹਮਣੇ ਕਰ ਲਓ।
ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਸਾਰ ਨਾ ਲੈਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਪੱਟ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਥੋੜਾ ਸਾਰਾ ਅੱਗੇ ਆ, ਥੋੜਾ ਅੱਗੇ ਅੱਗੇ ਆ,
ਮਮਤਾ ਸਰਕਾਰ ਸ਼ੇਮ ਸ਼ੇਮ।
ਧੰਨਵਾਦ ਤੁਹਾਡਾ। ਡਾਕਟਰ ਮੌਮਿਤਾ ਦੇ ਹੱਕ ਦੇ ਲਈ ਅੱਜ ਤੁਸੀਂ ਕਾਲ ਤੇ ਇਕੱਠੇ ਹੋਏ ਆ।
ਸਾਹਮਣੇ ਦੇਖਿਓ।
ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਦੇ ਉੱਤੇ। ਪਿਆਰ ਕਰਦਾ ਕਿ ਹਮੇਸ਼ਾ ਜਦੋਂ ਵੀ ਸਾਨੂੰ ਇਹੋ ਜਿਹੀ ਲੋੜ ਪੈਂਦੀ ਰਹੇਗੀ, ਅਸੀਂ ਸਾਰੇ ਜਣੇ ਇਦਾਂ ਹੀ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਸਮਾਜ ਦੀ ਖਾਤਰ ਜਿਹੜਾ ਇੱਥੇ ਇਕੱਠੇ ਹੁੰਦੇ ਰਹਾਂਗੇ। ਤੇ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਮਮਤਾ ਦੀ ਖਾਤਰ ਅਸੀਂ ਅੱਜ ਜਿਹੜਾ ਹੈ ਕੈਂਡਲ ਮਾਰਚ ਜਿਹੜਾ ਹੈ ਸ਼ੀਸ਼ਗੰਜ ਸਾਹਿਬ ਗੁਰਦੁਆਰਾ ਤੋਂ ਕੱਢ ਕੇ ਪੂਰੇ ਬਾਜ਼ਾਰ ਚੋਂ ਹੁੰਦੇ ਹੋਏ ਅੱਜ ਰਵਿਦਾਸ ਚੌਂਕੀ ਦੇ ਵਿੱਚ ਅਸੀਂ ਸਮਾਪਤ ਕਰਨ ਜਾ ਰਹੇ ਹਾਂ। ਸਮਾਪਤ ਕਰਨ ਤੋਂ ਪਹਿਲਾਂ ਜ਼ਰੂਰੀ ਹੈ ਕਿ ਅਸੀਂ ਜਿੰਨੇ ਵੀ ਸਾਡੇ ਨਾਲ ਸਾਡੇ ਬੱਚੇ ਆਏ ਨੇ, ਉਹ ਦੋ ਦੋ ਮਿੰਟ ਦੇ ਲਈ ਆਪਣੇ।